ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਅਮਿਤਾਭ ਬੱਚਨ ਨੇ ਸਿੱਖਾਂ ਦੇ ਉੱਪਰ ਕਰਵਾਏ ਸੀ ਅਤਿਆਚਾਰ। ਅਮਿਤਾਭ ਬੱਚਨ ਨੇ ਖੁਦ ਸਿੱਖਾਂ ਨੂੰ ਮਾਰਨ ਲਈ ਦਿੱਤਾ ਸੀ ਨਾਅਰਾ, ਖੂਨ ਦਾ ਬਦਲਾ ਖੂਨ। ਅੱਜ ਉਹੀ ਅਮਿਤਾਭ ਬੱਚਨ ਜਿਸ ਦੇ ਪੈਰਾਂ ਨੂੰ ਹੱਥ ਲਾਇਆ ਹੈ ਦਲਜੀਤ ਦੁਸਾਂਝ ਨੇ, ਜੋ ਖੂਬ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਦਲਜੀਤ ਦੁਸਾਂਝ ਜੋ ਅਮਿਤਾਭ ਬੱਚਨ ਦਾ ਸਤਿਕਾਰ ਕਰ ਰਿਹਾ ਹੈ। ਇਸ ਤੋਂ ਪਹਿਲਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਵੱਡਾ ਬਿਆਨ ਦਿੱਤਾ ਹੈ। ਸੋ ਅਮਿਤਾਭ ਬੱਚਨ ਦੇ ਵਿੱਚ ਕਿੰਨੀ ਨਫ਼ਰਤ ਹੈ ਸਿੱਖਾਂ ਦੇ ਪ੍ਰਤੀ? ਤੁਸੀਂ ਜੁੜੇ ਹੋ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਸੋ 1984 ਦੇ ਦੰਗੇ ਜਦੋਂ ਦੇਸ਼ ਭਰ ਦੇ ਵਿੱਚ ਸਭ ਤੋਂ ਵੱਡੇ ਤੇ ਕਾਲੇ ਦਿਨ ਵਜੋਂ ਜਾਣੇ ਜਾਂਦੇ ਨੇ, 1984 ਨੂੰ ਸਿੱਖਾਂ ਦੇ ਉੱਪਰ, ਜੋ ਸਿੱਖਾਂ ਦਾ ਧਾਰਮਿਕ ਸਥਾਨ ਸੀ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ। ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਵੱਲੋਂ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਭਾਰਤੀ ਫੌਜ ਨੂੰ ਚਾੜ੍ਹ ਦਿੱਤਾ ਜਾਂਦਾ ਹੈ। ਭਾਰਤੀ ਫੌਜ ਸਿੱਖਾਂ ਦੇ ਧਾਰਮਿਕ ਸਥਾਨ ਨੂੰ ਤਹਿਸ ਨਹਿਸ ਕਰ ਦਿੰਦੀ ਹੈ ਔਰ ਬੇਕਸੂਰ ਸਿੱਖ ਜਿਹੜੇ ਕਿ ਉਸ ਦਿਨ ਉੱਥੇ ਧਾਰਮਿਕ ਸਥਾਨ ਦੇ ਉੱਪਰ ਮੱਥਾ ਟੇਕਣ ਵਾਸਤੇ ਗਏ ਹੋਏ ਸੀ, ਉਹਨਾਂ ਦੀਆਂ ਲਾਸ਼ਾਂ ਵਿਛਾ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹ ਦੰਗੇ ਜਿਹੜੇ ਕਿ ਪੈਦਾ ਹੋ ਜਾਂਦੇ ਨੇ ਔਰ ਸਿੱਖ ਕੌਮ ਦੇ ਵਿੱਚ ਨਫ਼ਰਤ ਪੈਦਾ ਹੋ ਜਾਂਦੀ ਹੈ ਦੇਸ਼ ਦੀ ਪ੍ਰਧਾਨ ਮੰਤਰੀ ਦੇ ਖਿਲਾਫ। ਔਰ ਦੇਸ਼ ਦੀ ਪ੍ਰਧਾਨ ਮੰਤਰੀ ਨੂੰ ਜੋ ਸਿੱਖਾਂ ਦੇ ਧਾਰਮਿਕ ਸਥਾਨ ਦੇ ਉੱਪਰ ਹੋਏ ਹਮਲੇ ਦਾ ਬਦਲਾ ਲੈਣ ਦੀ ਸਿੱਖ ਕੌਮ ਦੇ ਉਹੀ ਦੋ ਨੌਜਵਾਨ ਜਿਹੜੇ ਕਿ ਇੰਦਰਾ ਗਾਂਧੀ ਦੀ ਸੁਰੱਖਿਆ ਦੇ ਵਿੱਚ ਬਾਡੀਗਾਰਡ ਸਨ, ਭਾਈ ਬਲਵੰਤ ਸਿੰਘ ਤੇ ਭਾਈ ਸਤਵੰਤ ਸਿੰਘ, ਉਹਨਾਂ ਨੇ 31 ਅਕਤੂਬਰ 1984 ਨੂੰ ਇੰਦਰਾ ਗਾਂਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜੋ ਸਿੱਖ ਕੌਮ ਦੇ ਧਾਰਮਿਕ ਸਥਾਨ ਨੂੰ ਇੰਦਰਾ ਗਾਂਧੀ ਨੇ ਤਹਿਸ ਨਹਿਸ ਕੀਤਾ ਸੀ, ਉਸ ਦਾ ਬਦਲਾ ਲੈ ਲਿਆ। ਪਰ ਇਸ ਤੋਂ ਬਾਅਦ ਉਹ ਇਤਿਹਾਸ ਵਿੱਚ ਕਾਲੇ ਅੱਖਰਾਂ ਵਿੱਚ ਦਰਜ ਹੋ ਗਿਆ ਦਿਨ, ਜਦੋਂ ਕਿ ਸਿੱਖ ਵਿਰੋਧੀ ਕਤਲੇਆਮ ਦੇ ਦੌਰਾਨ ਬਹੁਤ ਸਾਰੇ ਹਿੰਦੂ ਖੁੱਲ੍ਹ ਕੇ ਸਾਹਮਣੇ ਆਏ ਸਿੱਖਾਂ ਦੇ ਪ੍ਰਤੀ, ਜਿਨ੍ਹਾਂ ਵਿੱਚੋਂ ਬਾਲੀਵੁੱਡ ਅਭਿਨੇਤਾ ਖਲਨਾਇਕ ਦਾ ਰੋਲ ਨਿਭਾ ਰਿਹਾ ਸੀ ਅਮਿਤਾਭ ਬੱਚਨ। ਇੰਦਰਾ ਗਾਂਧੀ ਦੀ ਹੱਤਿਆ ਤੋਂ ਬਾਅਦ ਦੰਗੇ ਬਹੁਤ ਹੋਏ। ਉਹ ਕੋਈ ਹੋਰ ਨਹੀਂ, ਅਮਿਤਾਭ ਬੱਚਨ ਸੀ ਜਿਸ ਨੇ ਇਸ ਬਲਦੀ ਹੋਈ ਅੱਗ ਦੇ ਵਿੱਚ ਘਿਓ ਪਾਉਣ ਦਾ ਕੰਮ ਕੀਤਾ। ਅਮਿਤਾਭ ਬੱਚਨ ਨੇ ਭੀੜ ਨੂੰ ਇੱਕ ਭਾਸ਼ਣ ਦੇ ਦੌਰਾਨ ਕਿਹਾ ਸੀ ਕਿ ਹੁਣ ਖੂਨ ਦਾ ਬਦਲਾ ਖੂਨ। ਇਹ ਸਿੱਖ ਜਿਹੜੇ ਗੱਦਾਰ ਨੇ, ਇਹਨਾਂ ਨੂੰ ਮਾਰ ਦੇਣਾ ਚਾਹੀਦਾ ਹੈ। ਸੋ ਸੋਸ਼ਲ ਮੀਡੀਆ ਦੇ ਉੱਪਰ ਉਸ ਵਕਤ ਅਮਿਤਾਭ ਬੱਚਨ ਨਾਲ ਜੁੜੀ ਹੋਈ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ 84 ਦੰਗਿਆਂ ਦਾ ਇੱਕ ਸਿੱਖ ਪੀੜਤ ਆਪਣੀ ਹੱਡ ਬੀਤੀ ਦੱਸ ਰਿਹਾ ਹੈ। ਇਸ ਸ਼ਖਸ ਦੀ ਵੀਡੀਓ ਜੋ ਸੋਸ਼ਲ ਮੀਡੀਆ ਦੇ ਉੱਪਰ ਖੂਬ ਚੱਲ ਰਹੀ ਹੈ। ਇਸ ਬਜ਼ੁਰਗ ਸ਼ਖਸ ਨੇ ਦੱਸਿਆ ਕਿ ਇੰਦਰਾ ਦੀ ਮੌਤ ਤੋਂ ਬਾਅਦ ਜਦੋਂ ਅਮਿਤਾਭ ਉਸ ਦੇ ਸਾਹਮਣੇ ਆਇਆ ਸੀ ਤਾਂ ਉਸ ਨੂੰ ਦੇਖਦੇ ਹੀ ਅਮਿਤਾਭ ਬੱਚਨ ਬੋਲੇ, "ਏ ਸਿੱਖ, ਤੇਰਾ ਇੱਥੇ ਕੀ ਕੰਮ? ਤੂੰ ਗੱਦਾਰ ਏਂ।" ਇਸ ਤੋਂ ਬਾਅਦ ਅਮਿਤਾਭ ਨੇ ਉਸ ਸ਼ਖਸ ਨੂੰ ਥੱਪੜ ਮਾਰਿਆ ਤੇ ਭੀੜ ਨੂੰ ਕਿਹਾ ਕਿ ਇਸ ਨੂੰ ਮਾਰ ਦਿਓ। ਇੰਨਾ ਕਹਿ ਕੇ ਅਮਿਤਾਭ ਬੱਚਨ ਵਾਪਸ ਅੰਦਰ ਚਲੇ ਗਏ। ਇਸ ਤੋਂ ਬਾਅਦ ਭੀੜ ਨੇ ਸਿੱਖ ਸ਼ਖਸ ਨੂੰ ਖੂਬ ਮਾਰਿਆ, ਜੋ ਵੀਡੀਓ ਦੇ ਵਿੱਚ ਇਹ ਸਾਰੀ ਹੱਡ ਬੀਤੀ ਦੱਸੀ ਹੈ ਉਸ ਬਜ਼ੁਰਗ 1984 ਦੰਗਿਆਂ ਦੇ ਪੀੜਤ ਨੇ। ਸੋ ਕਾਬਿਲੇ ਗੌਰ ਹੈ ਕਿ ਹਾਲ ਹੀ ਵਿੱਚ ਦਲਜੀਤ ਦੋਸਾਂਝ ਜੋ ਕੌਣ ਬਣੇਗਾ ਕਰੋੜਪਤੀ ਵਿੱਚ ਨਜ਼ਰ ਆਏ ਸੀ। ਇਸੇ ਦੌਰਾਨ ਪੰਜਾਬੀ ਗਾਇਕ ਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਏ। ਇਸ ਤੋਂ ਬਾਅਦ ਇਹ ਵਿਵਾਦ ਭੜਕ ਉੱਠਿਆ। ਦਲਜੀਤ ਸਿੱਖ ਭਾਈਚਾਰੇ ਦੇ ਨਿਸ਼ਾਨੇ ਤੇ ਆ ਗਏ, ਕਿਉਂਕਿ ਸਿੱਖ ਕੌਮ ਅੱਜ ਵੀ ਅਮਿਤਾਭ ਬੱਚਨ ਨੂੰ 84 ਕਤਲੇਆਮ ਦਾ ਗੁਨਾਹਗਾਰ ਮੰਨਦੀ ਏ। ਸੋ ਸਿੱਖ ਇਤਿਹਾਸ ਦੇ ਵਿੱਚ ਅਮਿਤਾਭ ਬੱਚਨ ਨੂੰ ਕਦੇ ਵੀ ਜਿਹੜਾ ਕਿ ਮਾਫ ਨਹੀਂ ਕੀਤਾ ਜਾ ਸਕਦਾ, ਜਿਸ ਨੇ ਸਿੱਖਾਂ ਦੇ ਉੱਤੇ, ਬੇਕਸੂਰਾਂ ਦੇ ਉੱਤੇ ਅਤਿਆਚਾਰ ਕਰਵਾਏ। ਸੋ ਅਮਿਤਾਭ ਬੱਚਨ ਨੇ ਭਾਵੇਂ ਇਸ ਤੋਂ ਪਹਿਲਾਂ ਇੱਕ ਪੱਤਰ ਲਿਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗੀ ਕਿ ਮੇਰਾ ਇਸ ਦੇ ਵਿੱਚ ਕੋਈ ਕਸੂਰ ਨਹੀਂ, ਮੇਰਾ ਕੋਈ ਦੋਸ਼ ਨਹੀਂ, ਜੋ ਅੱਜ ਤੱਕ ਕਿਸੇ ਵੀ ਏਜੰਸੀ ਦੇ ਵੱਲੋਂ ਅਮਿਤਾਭ ਬੱਚਨ ਦਾ ਨਾਮ ਸਾਹਮਣੇ ਨਹੀਂ ਆਇਆ। ਭਾਵੇਂ ਉਹ ਜਾਂਚ ਕੀਤੀ ਗਈ, ਪਰ ਉਹ ਜਾਂਚਾਂ ਬਿਲਕੁਲ ਅਧੂਰੀਆਂ ਸੀ। ਜਿਹੜੇ ਕਿ ਉਸ ਸਮੇਂ ਦੇ ਸਿੱਖ ਜਿਨ੍ਹਾਂ ਨੇ ਇਹ ਤਾਪ ਹੰਢਾਇਆ, ਅੱਜ ਉਹ ਖੁਦ ਦੱਸ ਰਹੇ ਨੇ ਕਿ ਅਮਿਤਾਭ ਬੱਚਨ ਉਸ ਸਮੇਂ ਦਿੱਲੀ ਦੇ ਵਿੱਚ ਕਿਸ ਤਰ੍ਹਾਂ ਸਾਹਮਣੇ ਆ ਕੇ ਸਿੱਖਾਂ ਦੇ ਉੱਪਰ ਅਤਿਆਚਾਰ ਕਰਦਾ ਸੀ ਔਰ ਖੁਦ ਭੀੜ ਨੂੰ ਕਹਿੰਦਾ ਸੀ ਕਿ ਇਸ ਨੂੰ ਮਾਰ ਦਿਓ, ਖੂਨ ਦਾ ਬਦਲਾ ਖੂਨ ਹੀ ਚੱਲਦਾ ਰਹੇਗਾ। ਸੋ ਸਿੱਖ ਕੌਮ ਦੇ ਵੱਲੋਂ ਜੋ ਅਮਿਤਾਭ ਬੱਚਨ ਦੇ ਪ੍ਰਤੀ ਜਿਹੜੇ ਕਿ ਇਸ ਤਰ੍ਹਾਂ ਦੇ ਕਾਰਵਾਈਆਂ ਕਰਵਾਈਆਂ ਗਈਆਂ, ਸਿੱਖਾਂ ਦੇ ਉੱਪਰ ਅਤਿਆਚਾਰ ਕਰਵਾਏ ਗਏ, ਉਹ ਸਿੱਖ ਕਿਵੇਂ ਭੁੱਲ ਸਕਦੇ ਨੇ ਇਸ ਅਮਿਤਾਭ ਬੱਚਨ ਨੂੰ, ਜਿਹੜਾ ਕਿ ਅਮਿਤਾਭ ਬੱਚਨ ਨੇ ਬਲਦੀ ਦੇ ਉੱਪਰ ਜਿਹੜਾ ਕਿ ਘਿਓ ਪਾਉਣ ਦਾ ਕੰਮ ਕੀਤਾ ਸੀ ਉਸ ਸਮੇਂ, ਜੋ ਸਿੱਖਾਂ ਦੇ ਉੱਪਰ ਅਤਿਆਚਾਰ ਕਰਵਾਏ ਸੀ।